ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਆਪਾਂ ਨੂੰ ਨਾ ਬਹੁਤ ਸਾਰੇ ਮੈਸੇਜ ਆਉਂਦੇ ਆ ਕਿ ਦੀਦੀ ਸ਼ਿਪਿੰਗ ਦਾ ਦੱਸੋ, ਤੇ ਮੈਂ ਅੱਜ ਦੱਸਦੀ ਕਿ ਸ਼ਿਪਿੰਗ ਬਿਲਕੁਲ ਫ੍ਰੀ ਆ, ਸ਼ਿਪਿੰਗ ਦਾ ਕੋਈ ਐਕਸਟਰਾ ਚਾਰਜਸ ਨਹੀਂ ਲਿਆ ਜਾਊਗਾ। ਤੇ ਸੂਟਾਂ ਤੇ ਜਿੰਨਾ ਜਿੰਨਾ ਭੈਣਾਂ ਦੀਆਂ ਇੰਨੀਆਂ ਇੱਕ ਮੈਸੇਜ ਆਉਂਦਾ ਸੀ, ਬਹੁਤ ਬਹੁਤ ਧੰਨਵਾਦ ਤੁਹਾਨੂੰ ਇੰਨਾ ਪਿਆਰ ਦੇਣ ਵਾਸਤੇ ਕਿ ਆਪਣੇ ਸੂਟ ਕੀ ਜਦੋਂ ਵੀ ਮੈਂ ਵੀਡੀਓ ਲੋਡ ਕੀਤੀ ਉਸੇ ਟਾਈਮ ਸਾਰੇ ਸੇਲ ਹੋ ਗਏ। ਸਿਰਫ ਮੈਨੂੰ ਲਿਆਉਣ 'ਚ ਥੋੜਾ ਟਾਈਮ ਲੱਗ ਗਿਆ। ਟਾਈਮ ਇਸ ਤਰ੍ਹਾਂ ਲੱਗ ਗਿਆ ਕਿ ਜਿਸ ਤਰ੍ਹਾਂ ਮੈਂ ਕਿ ਤਿੰਨ ਵੀਡੀਓ ਲੋਡ ਕੀਤੀਆਂ, ਕਿ ਪਹਿਲਾਂ ਮੈਂ ਘੱਟ ਬਲੌਗਿੰਗ ਦਾ ਕਰਦੀ ਸੀ ਤੇ ਘੱਟ ਹੀ ਲੋਡ ਕਰਦੀ। ਮੁੜ ਕੇ ਜਿੱਦਣ ਮੇਰੇ ਉਹ ਲੋਡ ਹੋਈ ਤੇ ਉਦਣ ਆਪਾਂ ਕੋਰੀਅਰ ਕਰਕੇ ਸੂਟ ਲੈ ਕੇ ਆਉਣੇ, ਤੇ ਉਦਣ ਤਾਇਆ ਜੀ ਦੀ ਡੈਥ ਹੋ ਗਈ। ਇਸ ਕਰਕੇ ਫਿਰ ਤੁਹਾਨੂੰ ਪਤਾ ਕਿ ਘਰ ਦਾ ਮਾਹੌਲ ਫਿਰ ਜਦੋਂ ਇਸ ਤਰ੍ਹਾਂ ਹੋਵੇ ਤੇ ਫਿਰ ਮੈਂ ਕੋਰੀਅਰ ਵੀ ਨਹੀਂ ਕੀਤੇ। ਤੇ ਫਿਰ ਅਗਲੇ ਦਿਨ ਮੈਂ ਕੋਰੀਅਰ ਭੇਜੇ ਤੇ ਕੋਰੀਅਰ ਵਾਲੀਆਂ ਭੈਣਾਂ ਮੇਰੀ ਵੀਡੀਓ ਵੇਖ ਕੇ, ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਆ ਕਿ ਡੈਥ ਹੋਣ ਕਾਰਨ ਤਾਇਆ ਸਹੁਰੇ ਦੀ ਮੇਰੀ ਦੀ ਡੈਥ ਹੋ ਗਈ ਸੀ, ਇਸ ਕਰਕੇ ਕਿ ਕੋਰੀਅਰ ਉਹਨਾਂ ਦੇ ਲੇਟ ਹੋ ਗਏ ਆ। ਬਾਕੀ ਪੈਸੇ ਤੁਹਾਡੇ ਰਿਸੀਵ ਆ, ਕੁਛ ਨਹੀਂ ਇਹੋ ਜਿਹੀ ਪ੍ਰੋਬਲਮ ਆਊਗੀ ਕਿ ਤੁਹਾਡੇ ਪੈਸੇ ਮਰ ਜਾਣਗੇ। ਤੁਸੀਂ ਵਿਸ਼ਵਾਸ ਕੀਤਾ, ਪੇਮੈਂਟ ਕੀਤੀ ਆ, ਤੇ ਮੇਰੇ ਤੇ ਵੀ ਵਿਸ਼ਵਾਸ ਕਰੋ ਕਿ ਤੁਹਾਨੂੰ ਸੂਟ ਜਿਹੜਾ ਵਾ ਤੁਹਾਨੂੰ ਪੂਰਾ ਮਿਲੂਗਾ। ਜਿੰਨਾ ਤੁਹਾਨੂੰ ਤੁਹਾਨੂੰ ਕੋਰੀਅਰ ਨਹੀਂ ਮਿਲਦਾ, ਉਹ ਮੇਰੀ ਜ਼ਿੰਮੇਵਾਰੀ ਆ। ਤੁਸੀਂ ਆਪਣੀ ਭੈਣ ਤੇ ਵਿਸ਼ਵਾਸ ਕਰਕੇ ਸੂਟ ਮੰਗਵਾਓ, ਉਹ ਮੇਰੀ ਟੈਨਸ਼ਨ ਆ ਜਿੰਨਾ ਟਾਈਮ ਤੁਹਾਡਾ ਕੋਰੀਅਰ ਨਹੀਂ ਪਹੁੰਚਦਾ। ਤੇ ਬਾਕੀ ਜਿਨ੍ਹਾਂ ਦੇ ਕੋਰੀਅਰ ਮੇਰੇ ਹਿਸਾਬ ਨਾਲ ਤੇ ਅੱਜ ਪਹੁੰਚ ਗਏ ਹੋਣਗੇ, ਜਿਨ੍ਹਾਂ ਜਿਨ੍ਹਾਂ ਦੇ ਨਹੀਂ ਪਹੁੰਚੇ ਹੋ ਸਕਦਾ ਉਹ ਕੱਲ ਪਹੁੰਚ ਜਾਣ, ਬਸ ਕੱਲ ਤੱਕ ਹੋ ਜਾਣਗੇ। ਜਦੋਂ ਪਹੁੰਚ ਗਏ ਮੈਨੂੰ ਜ਼ਰੂਰ ਮੈਸੇਜ ਕਰ ਦਿਓ। ਬਾਕੀ ਤੁਹਾਨੂੰ ਮੈਂ ਕੀ ਟਰੈਕਿੰਗ ਨੰਬਰ ਜਿਹੜਾ ਕਿ ਨਾਲ ਨਾਲ ਸੈਂਡ ਕਰ ਦੂੰਗੀ, ਮੇਰੇ ਕੋਲ ਆ। ਜਿਨ੍ਹਾਂ ਦੇ ਨਹੀਂ ਪਹੁੰਚੇ ਉਹ ਮੈਨੂੰ ਮੈਸੇਜ ਕਰ ਦਿਓ ਤੇ ਮੈਂ ਟਰੈਕਿੰਗ ਨੰਬਰ ਜਿਹੜੇ ਤੁਹਾਨੂੰ ਸੈਂਡ ਕਰ ਦੂੰਗੀ, ਤੇ ਤੁਸੀਂ ਟਰੈਕਿੰਗ ਨੰਬਰ ਤੋਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਕੋਰੀਅਰ ਕਿੱਥੇ ਹੈ, ਠੀਕ ਆ। ਤੇ ਚਲੋ ਜੀ ਆਪਾਂ ਪਹੁੰਚੇ। ਵਰਕ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਮੈਨੂੰ ਮੈਸੇਜ ਆਉਂਦਾ ਸੀ, ਕਾਲ ਆਉਂਦਾ ਸੀ, ਤੇ ਮੈਂ ਹੁਣ ਉਹ ਵਰਕ ਸੂਟ ਲੈ ਕੇ ਆਈ ਆ ਤੇ ਆਪਾਂ ਸ਼ੁਰੂ ਕਰਦੇ ਹਾਂ ਸਟਾਰਟ। ਤੇ ਜਿੰਨੇ ਜਿੰਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਕਿ ਜਿੰਨੇ ਵੀ ਸੂਟ ਲੈਣੇ ਆ, ਜਿਹਨੂੰ ਪਸੰਦ ਆ ਜਾਂਦਾ, ਠੀਕ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ, ਪੇਮੈਂਟ ਕਰਕੇ ਉਹਦਾ ਸਕਰੀਨਸ਼ਾਟ ਭੇਜ ਕੇ ਤੇ ਉਸੇ ਟਾਈਮ ਬੁੱਕ ਕਰਵਾ ਲਿਓ। ਕਿਉਂਕਿ ਜੇ ਤੁਸੀਂ ਕਹੋ ਇਹ ਕਲਰ ਸਾਨੂੰ ਬਾਅਦ ਚ ਮਿਲ ਜੇ, ਇਹ ਡਿਜ਼ਾਈਨ ਇਹਦਾ ਨਹੀਂ ਇਹ ਹੈਗਾ ਜੀ ਕਿ ਮੈਂ ਤੁਹਾਨੂੰ ਦੁਬਾਰਾ ਕਵਾਂਗੀ ਤੁਹਾਨੂੰ ਇਹ ਡਿਜ਼ਾਈਨ ਵੀ ਬਹੁਤ ਔਖੇ ਡਿਜ਼ਾਈਨ ਮਿਲੇ ਜੇ ਮੈਨੂੰ ਇਹ। ਤੇ ਹੁਣ ਤੁਸੀਂ ਜਿਹਨੂੰ ਜਿਹਨੂੰ ਪਸੰਦ ਆਉਂਦੇ ਫਟਾਫਟ ਆਪਣੇ ਮੰਗਵਾ ਲਿਓ। ਤੇ ਆਪਾਂ ਕਰਦੇ ਸਟਾਰਟ।
ਹਾਂਜੀ, ਆਹ ਹੈਗਾ ਆਪਣਾ ਫਸਟ ਸੂਟ ਤੇ ਪ੍ਰਿੰਟਡ ਆਪਣੀ ਸ਼ਰਟ ਆਊਗੀ ਤੇ ਬਾਟਮ ਤੇ ਉਸ ਤਰ੍ਹਾਂ ਹੀ ਵਰਕ, ਤੇ ਕਲਰ ਤੁਸੀਂ ਚੈੱਕ ਕਰੀ ਜਾਓ। ਪ੍ਰਾਈਸ ਵੀ ਉਹੀ ਹੈ ਸਾਢੇ ਛੇ ਸੌ। ਬਸ ਤੁਸੀਂ ਕਲਰ ਚੈੱਕ ਕਰੀ ਜਾਓ, ਜਿਹਨੂੰ ਜਿਹਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੇ ਨਾਲ ਹੀ ਤੁਸੀਂ ਗੂਗਲ ਪੇ ਕਰਕੇ, ਪੇਟੀਐਮ ਕਰਕੇ ਪੈਸੇ ਤੇ ਸਕਰੀਨਸ਼ਾਟ ਭੇਜੀ ਜਾਓ ਤੇ ਆਪਾਂ ਆਪਣੀ ਬੁਕਿੰਗ ਕਰਵਾ ਸਕਦੇ ਹਾਂ। ਠੀਕ ਹੈ, ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਬਿਲਕੁਲ ਆਪਣੇ ਖੁੱਲੇ ਡੁੱਲੇ ਹੁੰਦੇ, ਦੁਪੱਟੇ ਨਹੀਂ ਆਪਣੇ ਛੋਟੇ ਹੁੰਦੇ। ਦੇਖੋ ਦੁਪੱਟਾ, ਬੈੱਡ ਦੀ ਸਿੰਗਲ ਚਾਦਰ ਜਿੱਦਾਂ ਦੁਪੱਟਾ ਹੀ ਹੁੰਦਾ ਵਾ। ਤੇ ਆਪਣਾ ਹੈਗਾ ਵਾ ਜਿਹੜਾ ਹੈਗਾ ਪ੍ਰਾਈਸ ਸਾਢੇ ਛੇ ਸੌ ਹੀ ਆ ਤੇ ਪੇਮੈਂਟ ਤੁਹਾਨੂੰ ਪਤਾ ਆਨਲਾਈਨ ਸਕਰੀਨਸ਼ਾਟ ਭੇਜੀ ਜਾਓ ਤੇ ਆਪੋ ਆਪਣੇ ਸੂਟ ਜਿਹੜੇ ਬੁੱਕ ਕਰਵਾਈ ਜਾਓ। ਦੂਸਰਾ ਕਲਰ ਹੈਗਾ ਜੀ ਮਸਟਰਡ। ਇਸ ਬਾਟਮ ਵਰਕ ਵਾਲੇ ਹੀ ਸਾਰੇ ਵਿਖਾਉਂਗੀ। ਠੀਕ ਹੈ, ਬਾਟਮ ਦਾ ਵਰਕ ਚੈੱਕ ਕਰੀ ਜਾਓ ਤੇ ਦੁਪੱਟੇ ਵੀ ਚੈੱਕ ਕਰੀ ਜਾਓ। ਸਾਰੇ ਆਪਾਂ ਖੋਲਦੇ ਹਾਂ ਤੇ ਫਿਰ ਬਹੁਤ ਜ਼ਿਆਦਾ ਖਲਾਰਾ ਸਾਂਭਣਾ ਔਖਾ ਹੋ ਜਾਂਦਾ। ਠੀਕ ਹੈ, ਇੱਕ ਤੁਹਾਨੂੰ ਖੋਲ ਕੇ ਵਿਖਾਤਾ। ਤੀਸਰਾ ਕਲਰ, ਜਿਹੜੀ ਜਿਹੜੀ ਮੇਰੀ ਭੈਣ ਦੀ ਡਿਮਾਂਡ ਸੀ ਬੋਟਮ ਵਰਕ, ਸਾਰਿਆਂ ਲਈ ਆਪਾਂ ਲੈਂਦੇ ਆ। ਠੀਕ ਹੈ, ਤੇ ਪ੍ਰਾਈਸ ਸਾਢੇ ਛੇ ਸੌ ਤੇ ਕੋਰੀਅਰ ਚਾਰਜਸ ਤੁਸੀਂ ਕੋਈ ਨਹੀਂ ਦੇਣਾ, ਸ਼ਿਪਿੰਗ ਬਿਲਕੁਲ ਫ੍ਰੀ। ਠੀਕ ਹੈ, ਬੜੇ ਮੈਸੇਜ ਆਏ ਸ਼ਿਪਿੰਗ ਬਾਰੇ ਦੱਸ ਦਿਆ ਕਰੋ ਤੇ ਮੈਂ ਹੁਣ ਤੁਹਾਨੂੰ ਦੱਸਤਾ ਜੀ ਕਿ ਸ਼ਿਪਿੰਗ ਫ੍ਰੀ ਹੈ। ਠੀਕ ਹੈ, ਇਹਦੇ ਨਾਲ ਦੋ ਸ਼ੇਡ ਦਾ ਕੋਟਾ, ਉਹਦੇ ਨਾਲ ਮਸਲੀਨ ਦੇ ਦੁਪੱਟੇ ਆ ਤੇ ਕਿਸੇ ਨਾਲ ਕੋਟੇ ਡੋਰੀਏ ਦੇ ਦੁਪੱਟੇ ਵਿੱਚ। ਤੀਸਰਾ ਕਲਰ ਜੀ ਇਹਦੇ ਚ। ਛੇਤੀ ਪੈ ਜੂਗੀ ਨਾਲ ਕਾਟਨ ਦੀ ਤੇ ਇਹ ਹੈਗੀ ਬਾਟਮ, ਇਹਦਾ ਵੀ ਕਲਰ ਵੇਖ ਲਓ। ਠੀਕ ਆ, ਤੇ ਦੁਪੱਟਾ ਇਹਦਾ ਵੀ ਆਊਗਾ, ਦੁਪੱਟਾ ਇਹਦਾ ਤੇ ਤਿੰਨ ਸ਼ੇਡ ਜੀ। ਠੀਕ ਹੈ, ਇਹਦਾ ਦੁਪੱਟਾ ਤਿੰਨ ਸ਼ੇਡ। ਇੱਕ ਕਲਰ ਆ ਜੀ।
ਵਰਕ ਵੇਖ ਲਓ ਤੇ ਨਾਲ ਡਬਲ ਥ੍ਰੀ, ਕਈ ਵਾਰ ਕਈ ਤੇ ਹੈਗੇ ਟੂ ਸ਼ੇਡ ਤੇ ਥ੍ਰੀ ਸ਼ੇਡ ਦੇ ਕੁਛ ਦੁਪੱਟੇ, ਠੀਕ ਹੈ। ਆ ਵੀ ਤਿੰਨ ਸ਼ੇਡ ਦਾ ਦੁਪੱਟਾ ਜੀ। ਤੇ ਇਹ ਜਿਹੜੀ ਬਾਟਮ ਆ, ਇਹ ਜਿਹੜੀ ਪੂਰੀ ਪਲੇਨ ਨਹੀਂ ਆ, ਵਿੱਚ ਥੋੜੇ ਥੋੜੇ ਸਟਾਰ ਜੇ ਆ, ਡੌਟਸ ਜੇ ਵਾਂਗੂ ਬਣੇ ਆ ਤੇ ਫਿਰ ਉੱਪਰ ਵੇਖ ਲਓ ਵਰਕ। ਬਹੁਤ ਸੋਹਣੇ ਸੂਟ ਬਣੇ ਆ ਕਿ ਜਿਹੜਾ ਜਿਹੜਾ ਮੰਗਵਾਊਗਾ ਯਾਦ ਕਰੂਗਾ। ਪਲੇਨ ਸੂਟ ਹੀ ਸਿਰਫ ਪੰਜ ਸੌ ਦਾ ਹੁੰਦਾ ਤੇ ਸਾਢੇ ਛੇ ਸੌ ਦੇ ਵਿੱਚ ਡਬਲ ਡਾਈ ਦੁਪੱਟਾ, ਨਾਲ ਤੁਹਾਨੂੰ ਪਹੁੰਚਾ ਵਰਕ, ਕਿਤਿਓਂ ਨਹੀਂ ਮਿਲਣੇ। ਇੱਕ ਆਹ ਕਲਰ ਜੀ, ਇਹਦੇ ਨਾਲ ਵਾਈਟ ਸਲਵਾਰ, ਵਾਈਟ ਵੀ ਨਹੀਂ ਪੂਰੀ ਹੈਗੀ, ਕਰੀਮ ਜਿਹੀ ਸ਼ੇਡ ਆ, ਬਾਟਮ ਤੇ ਵਰਕ ਤੇ ਦੁਪੱਟਾ ਇਹਦੇ ਨਾਲ ਦੋ ਸ਼ੇਡ, ਇਹਦੇ ਨਾਲ ਦੁਪੱਟਾ ਦੋ ਦੋ ਸ਼ੇਡ ਦਾ ਜੀ, ਠੀਕ ਹੈ। ਪੂਰਾ ਦੁਪੱਟਾ ਮੈਂ ਨਹੀਂ ਖੋਲਿਆ। ਬਲੈਕ ਤੇ ਪੈਰਟ, ਬਲੈਕ ਤੇ ਪੈਰਟ ਦਾ ਕੰਟਰਾਸਟ ਜੀ। ਵੇਖੋ ਕਿੰਨਾ ਸੋਹਣਾ ਕੰਟਰਾਸਟ ਹੋਇਆ ਜੀ, ਠੀਕ ਹੈ। ਦੁਪੱਟਾ ਇਹਦਾ ਵੀ ਵੇਖੋ ਕਿੰਨਾ ਸੋਹਣਾ ਬਣਿਆ, ਡਬਲ ਸ਼ੇਡ। ਤੇ ਜਿਹੜੀ ਜਿਹੜੀ ਮੇਰੀ ਭੈਣ ਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ, ਵੀਡੀਓ ਲੋਡ ਹੋ ਜਾਣੀ ਬਸ, ਤੇ ਜਦੋਂ ਤੁਹਾਡੇ ਕੋਲ ਵੀਡੀਓ ਪਹੁੰਚ ਗਈ ਤੇ ਸਕਰੀਨਸ਼ਾਟ ਲੈ ਕੇ ਤੇ ਆਪਾਂ ਪੇਮੈਂਟ ਦਾ ਵੀ ਸਕਰੀਨਸ਼ਾਟ ਲੈ ਕੇ ਤੇ ਭੇਜ ਦਿਓ, ਫਿਰ ਆਪਾਂ ਜਿਹੜੀ ਆ ਕੋਰੀਅਰ ਕਰ ਦਾਂਗੇ ਐਡਰੈਸ। ਤੇ ਐਡਰੈਸ ਆਪਣਾ ਪ੍ਰੋਪਰ ਭੇਜਿਆ ਕਰੋ ਤੇ ਪਿੰਨ ਕੋਡ ਜ਼ਰੂਰ ਲਿਖਿਆ ਕਰੋ। ਇੱਕ ਸ਼ੇਡ ਤੁਹਾਨੂੰ ਇਹਦੇ ਚ ਹੋਰ ਵਿਖਾ ਦਿੰਦੀ ਆ ਤੇ ਬਾਕੀ ਆਪਾਂ ਜਿਹੜੀ ਵੀਡੀਓ ਫੇਰ ਲੋਡ ਕਰਾਂਗੇ ਇੰਨੀ ਕੁ ਤੇ। ਇੱਕ ਆਹ ਜੇ ਕਲਰ, ਇਹਦੇ ਵਿੱਚ ਵੀ ਥ੍ਰੀ ਸ਼ੇਡ ਜੇ ਦੁਪੱਟਾ, ਠੀਕ ਹੈ। ਤੇ ਬਾਕੀ ਇਨ ਵੀਡੀਓ ਦੇ ਵਿੱਚ ਇਹ ਸੂਟ ਜਿਹਨੂੰ ਜਿਹਨੂੰ ਪਸੰਦ ਆਉਂਦੇ, ਸਕਰੀਨਸ਼ਾਟ ਲੈ ਕੇ ਤੇ ਆਪਣਾ ਬਸ WhatsApp ਤੋਂ ਛੱਡ ਦਿਓ, ਨਾਲ ਸਕਰੀਨਸ਼ਾਟ ਤੇ ਨਾਲ ਹੀ ਆਪਣਾ ਐਡਰੈਸ, ਨਾਲ ਹੀ ਪੇਮੈਂਟ ਦਾ ਸਕਰੀਨਸ਼ਾਟ ਤੇ ਆਪਾਂ ਉਹਨਾਂ ਨੂੰ ਸੂਟ ਭੇਜ ਦਾਂਗੇ। ਤੇ ਜਿਹਨੇ ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚ ਜੇ, ਜਿਹੜੇ ਵੀ ਭੈਣ ਸੂਟ ਲੈਣ ਦੇ ਚਾਹਵਾਨ ਨੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਸੂਟ ਆਪਣੇ ਪਹੁੰਚ ਗਏ ਹੋਣੇ, ਉਹਨਾਂ ਨੂੰ ਤੇ ਪਤਾ ਲੱਗ ਹੀ ਗਿਆ ਸੂਟ ਕਿੱਦਾਂ ਦੇ ਆ। ਤੇ ਬਾਕੀ ਤੁਸੀਂ ਆਪਣੇ ਅੱਜ ਦੇ ਕਲਰ ਡਿਜ਼ਾਈਨ ਵੇਖ ਲਏ ਆ। ਸਾਰੇ ਬਾਟਮ ਵਰਕ ਆ ਤੇ ਬਾਟਮ ਵਰਕ ਦੀ ਹੀ ਸਾਰੇ ਡਿਮਾਂਡ ਕਰਦੇ ਤੇ ਆਪਾਂ ਬਾਟਮ ਵਰਕ ਲਿਆਂਦੇ। ਤੇ ਆਪਣੇ ਕੋਲ ਆਲ ਓਵਰ ਵੀ ਆ, ਉਹਨਾਂ ਦੀ ਵੀਡੀਓ ਮੈਂ ਬਾਅਦ ਚ ਲੋਡ ਕਰੂੰਗੀ। ਤੇ ਚਲੋ ਆਪਣੇ ਇਹ ਅੱਜ ਦੇ ਆ, ਤੁਸੀਂ ਸਕਰੀਨਸ਼ਾਟ ਭੇਜੋ ਤੇ ਮੈਂ ਤੁਹਾਡੇ ਸੂਟ ਕੋਰੀਅਰ ਜਿਹੜੇ ਆ ਕੱਲ੍ਹ ਤੱਕ ਕਰ ਦੂੰਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।